ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਸਾਹਿਬ ਜੀ, ਧੰਨ ਧੰਨ ਬਾਬਾ ਨੋਹ ਸਿੰਘ ਸਾਹਿਬ ਜੀ। ਸਮੂਹ ਸ਼ਹੀਦਾਂ ਸਿੰਘਾਂ ਦੇ ਚਰਨਾਂ ਕਮਲਾਂ ਦੇ ਵਿੱਚ ਨਮਸਕਾਰ ਕਰਦੇ ਹਾਂ ਖਾਲਸਾ ਜੀ। ਖਾਲਸਾ ਜੀ, ਗੁਰਬਾਣੀ ਦਾ ਜਾਪ ਕਰਨ ਦੇ ਨਾਲ ਆਪਣੇ ਬਹੁਤ ਦੁੱਖ ਕਸ਼ਟ ਦੂਰ ਹੁੰਦੇ ਨੇ ਤੇ ਜਿਹੜੇ ਮੁਖ ਤੋਂ ਆਪਾਂ ਗੁਰਬਾਣੀ ਦਾ ਜਾਪ ਕਰਦੇ ਆ, ਉਹ ਮੁਖ ਵੀ ਪਵਿੱਤਰ ਹੋ ਜਾਂਦਾ ਏ। ਤੁਸੀਂ ਜਦੋਂ ਵੀ ਗੁਰਬਾਣੀ ਦੇ ਜਾਪ ਕਰਦੇ ਹੋ ਖਾਲਸਾ ਜੀ, ਤੇ ਆਪਣੇ ਨਾਲ ਆਪਣੇ ਪਰਿਵਾਰ ਦੇ ਮੈਂਬਰਾਂ ਨੂੰ, ਹੋਰ ਆਪਣੇ ਬੱਚੇ ਬੱਚੀਆਂ ਨੂੰ ਵੀ ਗੁਰਬਾਣੀ ਦੇ ਨਾਲ ਜੋੜਿਆ ਕਰੋ ਜੀ, ਆਪਣੇ ਕੋਲ ਬਿਠਾਇਆ ਕਰੋ ਜਾਂ ਉਹਨਾਂ ਨੂੰ ਵੀ ਗੁਰਬਾਣੀ ਪੜ੍ਹਨੀ ਸਿਖਾਇਆ ਕਰੋ। ਸਿੱਖ ਇਤਿਹਾਸ ਬਾਰੇ ਵੀ ਜਾਣਕਾਰੀ ਆਪਣੇ ਬੱਚਿਆਂ ਨੂੰ ਦਿੰਦੇ ਰਿਹਾ ਕਰੋ ਖਾਲਸਾ ਜੀ, ਕਿਉਂਕਿ ਖਾਲਸਾ ਜੀ ਮਹਾਂਪੁਰਖਾਂ ਦੇ ਬਚਨ ਸਨ ਕਿ ਜਾਂ ਤਾਂ ਚੱਲੋ ਤੇ ਜਾਂ ਚਲਾਓ। ਚੱਲੋਗੇ ਤਾਂ ਇਕੱਲੇ ਚੱਲੋਗੇ, ਚਲਾਓਗੇ ਤਾਂ ਲੱਖਾਂ ਨੂੰ ਚਲਾਓਗੇ। ਜਿਹੜੀ ਗੱਲ ਤੁਸੀਂ ਕਰਨੀ ਏ, ਜੇ ਇਕੱਲੇ ਬੈਠ ਕੇ ਕਰੋਗੇ ਤਾਂ ਇੱਕ ਗੁਣਾ ਫਲ ਏ, ਤੇ ਜੇ ਲੱਖਾਂ ਸੰਗਤਾਂ ਨੂੰ ਬਾਣੀ ਪੜ੍ਹਨ ਲਗਾਓਗੇ ਤੇ ਲੱਖਾਂ ਗੁਣਾ ਫਲ ਏ। ਤਾਂ ਮਹਾਂਪੁਰਸ਼ਾਂ ਨੇ ਕਿਹਾ ਵੀ ਤੁਸੀਂ ਕਿਹੜਾ ਲੈਣਾ ਏ, ਤੇ ਉਹ ਅੱਗੋਂ ਬੰਦਾ ਕਹਿਣ ਲੱਗਾ ਕਿ ਜ਼ਿਆਦੇ ਫਲ ਵਾਲਾ। ਸੋ ਇਸ ਕਰਕੇ ਇਹ ਜਿਹੜਾ ਮਹਾਂਪੁਰਖਾਂ ਨੇ ਕਿਹਾ ਖਾਲਸਾ ਜੀ, ਚੱਲੋ ਜਾਂ ਚਲਾਓ, ਇਸ ਤੋਂ ਭਾਵ ਖਾਲਸਾ ਜੀ, ਗੁਰਬਾਣੀ ਜਦੋਂ ਵੀ ਤੁਸੀਂ ਪੜ੍ਹਨ ਲੱਗਦੇ ਹੋ, ਗੁਰਬਾਣੀ ਦਾ ਜਾਪ ਕਰਦੇ ਹੋ, ਤਾਂ ਤੁਸੀਂ ਨਾਲ ਹੋਰ ਸੰਗਤ ਨੂੰ ਵੀ ਜੋੜ ਕੇ ਤੁਸੀਂ ਹੋਰ ਸੰਗਤ ਦੇ ਨਾਲ ਗੁਰਬਾਣੀ ਦਾ ਜਾਪ ਕਰੋਗੇ ਤੇ ਤੁਹਾਨੂੰ ਲੱਖਾਂ ਗੁਣਾ ਫਲ ਮਿਲੇਗਾ। ਤੁਸੀਂ ਹੋਰ ਸੰਗਤਾਂ ਨੂੰ ਗੁਰਬਾਣੀ ਦੇ ਨਾਲ ਜੋੜੋਗੇ ਤੇ ਤੁਹਾਡਾ ਭਲਾ ਹੋਰ ਵੀ ਹੋਵੇਗਾ। ਇਸ ਕਰਕੇ ਤੁਸੀਂ ਆਪ ਤਾਂ ਗੁਰੂ ਮਹਾਰਾਜ ਦੇ ਨਾਲ ਜੁੜੇ ਹੀ ਹੋ, ਤਾਂ ਹੋਰ ਸੰਗਤਾਂ ਨੂੰ ਵੀ ਕੋਸ਼ਿਸ਼ ਕਰਿਆ ਕਰੋ ਕਿ ਗੁਰਬਾਣੀ ਦੇ ਨਾਲ ਜੁੜਨ, ਤੇ ਜੋੜਨ ਦੀ ਵੀ ਤੁਸੀਂ ਕੋਸ਼ਿਸ਼ ਵੱਧ ਤੋਂ ਵੱਧ ਕਰਿਆ ਕਰੋ, ਕਿਉਂਕਿ ਅੱਜ ਦੇ ਸਮੇਂ ਦੇ ਵਿੱਚ ਖਾਲਸਾ ਜੀ ਜਿੰਨੇ ਲੋਕ ਦੁਖੀ ਨੇ, ਅੱਜ ਤੋਂ ਚਾਲੀ ਪੰਜਾਹ ਸਾਲ ਪਹਿਲਾਂ ਇੰਨੇ ਲੋਕ ਦੁਖੀ ਨਹੀਂ ਸਨ। ਕਿਉਂਕਿ ਮਹਾਂਪੁਰਸ਼ ਬਚਨ ਕਰਦੇ ਸਨ ਕਿ ਉਹਨਾਂ ਦੇ ਕੋਲ ਇੱਕ ਸੰਗਤ ਆਈ, ਬਹੁਤ ਸੰਗਤ ਆਈ ਤੇ ਸੰਗਤ ਦੇ ਵਿੱਚ ਲੰਬੀ ਕਤਾਰ ਲੱਗੀ ਸੀ। ਸਾਰੀ ਸੰਗਤ ਨੇ ਆਪਣੇ ਆਪਣੇ ਦੁੱਖੜੇ ਸੁਣਾਏ। ਮਹਾਂਪੁਰਸ਼ ਅੱਗੇ ਦੱਸਣ ਲੱਗੇ ਵੀ ਕਿਸੇ ਨੂੰ ਇਹ ਪ੍ਰੋਬਲਮ ਹੈ, ਕਿਸੇ ਦਾ ਬੱਚਾ ਨਹੀਂ ਮੰਨਦਾ, ਕਿਸੇ ਨੇ ਬਾਹਰ ਜਾਣਾ ਹੈ, ਕਿਸੇ ਦਾ ਵੀਜ਼ਾ ਨਹੀਂ ਲੱਗਦਾ, ਤੇ ਆਪਣੀ ਆਪਣੀ ਸਭ ਨੇ ਸੁਣਾਈ। ਤੇ ਕਾਫੀ ਸੰਗਤ ਤੋਂ ਬਾਅਦ ਦੇ ਵਿੱਚ ਇੱਕ ਬੰਦਾ ਹੋਰ ਆਉਂਦਾ ਏ ਮਹਾਂਪੁਰਖਾਂ ਦੇ ਕੋਲ, ਤੇ ਉਹ ਆ ਕੇ ਇੱਕੋ ਹੀ ਮੰਗ ਕਰਦੇ ਨੇ, ਇੱਕੋ ਹੀ ਅਰਦਾਸ ਬੇਨਤੀ ਕਰਦੇ ਨੇ ਕਿ ਬਾਬਾ ਜੀ ਸਿੱਖੀ ਬਖਸ਼ੋ, ਕਿਰਪਾ ਕਰੋ ਕਿ ਨਾਮ ਜਪਿਆ ਕਰੀਏ। ਹੁਣ ਦੇਖੋ ਖਾਲਸਾ ਜੀ, ਉਹ ਇੱਕ ਬੰਦਾ ਆਇਆ, ਕੋਈ ਪੰਜ ਸੌ ਹਜ਼ਾਰ ਦੇ ਵਿੱਚੋਂ ਇੱਕ ਬੰਦਾ ਆਉਂਦਾ ਏ ਜਿਹੜਾ ਨਾਮ ਦੀ ਦਾਤ ਬਖਸ਼ੋ ਸਿੱਖੀ ਵਾਸਤੇ ਅਰਦਾਸ ਬੇਨਤੀ ਕਰਦਾ ਹੈ। ਨਹੀਂ ਤਾਂ ਖਾਲਸਾ ਜੀ ਅੱਜ ਕੱਲ੍ਹ ਦੇ ਸਮੇਂ ਦੇ ਵਿੱਚ ਆਪਣੀਆਂ ਤਾਂ ਆਪਣੀਆਂ ਅਰਦਾਸਾਂ ਡਿਮਾਂਡਾਂ ਹੋਰ ਹੀ ਹੁੰਦੀਆਂ ਨੇ। ਆਪਾਂ ਕਦੇ ਵਾਹਿਗੁਰੂ ਨੂੰ ਸ਼ੁਕਰਾਨਾ ਵੀ ਨਹੀਂ ਕੀਤਾ ਕਿ ਪਰਮਾਤਮਾ ਤੁਸੀਂ ਸਾਨੂੰ ਇੰਨੇ ਜੋਗਾ ਕਰਤਾ।
ਸ਼ੁਕਰਾਨਾ ਤਾਂ ਆਪਾਂ ਕਰਦੇ ਹੀ ਨਹੀਂ, ਇੱਕ ਅਰਦਾਸ ਪੂਰੀ ਹੁੰਦੀ ਆ ਤਾਂ ਦੂਜੀ ਆਪਾਂ ਅੱਗੇ ਧਰ ਦਿੰਦੇ ਆ। ਇਸ ਇਵੇਂ ਦੀ ਲਾਈਫ ਅੱਜ ਕੱਲ੍ਹ ਖਾਲਸਾ ਜੀ ਆਪਣੀ ਸਭ ਦੀ ਹੋਈ ਪਈ ਏ। ਆਪਾਂ ਇੱਕ ਮਤਲਬ ਹੀ ਹੋ ਗਏ ਆ ਕਿ ਆਪਣੀ ਆਹ ਅਰਦਾਸ ਪੂਰੀ ਹੋਵੇ, ਆਪਾਂ ਇੰਨੇ ਪਾਠ ਕਰਾਂਗੇ, ਪਰ ਆਪਾਂ ਨੇ ਕਦੇ ਇਹ ਨਹੀਂ ਸੋਚਿਆ ਕਿ ਮਹਾਰਾਜ ਨੇ ਸਾਨੂੰ ਪਹਿਲਾਂ ਹੀ ਬਹੁਤ ਕੁਛ ਦਿੱਤਾ ਹੈ। ਚਲੋ ਅੱਜ ਕੱਲ੍ਹ ਦੁੱਖ ਸੁੱਖ ਤਾਂ ਸਭ ਦੇ ਘਰੇ ਹੁੰਦੇ ਨੇ, ਅਮੀਰ ਦੇ ਗਰੀਬ ਦੇ, ਪਰ ਫਿਰ ਵੀ ਤੁਸੀਂ ਜੇ ਗੁਰਦੁਆਰਾ ਸਾਹਿਬ ਜਦੋਂ ਜਾਂਦੇ ਹੋ, ਜਦੋਂ ਪਾਠ ਕਰਦੇ ਹੋ, ਤਾਂ ਤੁਸੀਂ ਮਹਾਰਾਜ ਸੱਚੇ ਪਾਤਸ਼ਾਹ ਦੇ ਅੱਗੇ ਇਹ ਵੀ ਅਰਦਾਸ ਕਰਿਆ ਕਰੋ ਕਿ ਮਹਾਰਾਜ ਜੀ ਸਿੱਖੀ ਦੀ ਦਾਤ ਬਖਸ਼ੋ, ਸਾਨੂੰ ਨਾਮ ਦੀ ਦਾਤ ਬਖਸ਼ੋ, ਆਪਣੇ ਨਾਲ ਜੋੜੋ, ਸਾਡੇ ਤੇ ਕਿਰਪਾ ਕਰੋ। ਇਹ ਅਰਦਾਸ ਬੇਨਤੀ ਖਾਲਸਾ ਜੀ ਜ਼ਰੂਰ ਕਰਿਆ ਕਰੋ। ਇਸੇ ਤਰ੍ਹਾਂ ਖਾਲਸਾ ਜੀ ਅੱਜ ਦੀ ਵੀਡੀਓ ਦੇ ਵਿੱਚ ਤੁਹਾਡੇ ਨਾਲ ਸਾਂਝ ਪਾਵਾਂਗੇ ਕਿ ਸ਼ਹੀਦਾਂ ਸਿੰਘਾਂ ਦੇ ਵਸਤਰ ਕੱਪੜੇ ਕਿੱਥੇ ਦੇਣੇ ਚਾਹੀਦੇ ਨੇ, ਕਿਸ ਜਗ੍ਹਾ ਤੇ ਦੇਣੇ ਚਾਹੀਦੇ ਨੇ, ਕੀ ਸ਼ਹੀਦਾਂ ਸਿੰਘਾਂ ਦੇ ਵਸਤਰ ਕੱਪੜੇ ਦੇਣ ਦੇ ਨਾਲ ਆਪਣੇ ਘਰ ਦੇ ਵਿੱਚ ਬਰਕਤ ਪੈਂਦੀ ਏ, ਦੁੱਖ ਕਲੇਸ਼ ਦੂਰ ਹੁੰਦੇ ਨੇ, ਤੇ ਸਾਨੂੰ ਕਿ ਕਦੋਂ ਤੇ ਕਿਸ ਸਮੇਂ ਦੇਣੇ ਚਾਹੀਦੇ ਨੇ, ਤੇ ਸਾਨੂੰ ਕਿੰਨੇ ਕੱਪੜੇ ਦੇਣੇ ਚਾਹੀਦੇ ਨੇ, ਇੱਕ, ਦੋ, ਤਿੰਨ ਜਾਂ ਕਿੰਨੇ ਵੀ। ਇਸ ਆਪਾਂ ਵਿਸ਼ੇ ਤੇ ਅੱਜ ਤੁਹਾਡੇ ਨਾਲ ਗੱਲਬਾਤ ਕਰਾਂਗੇ ਤੇ ਇਸ ਵਿਸ਼ੇ ਨੂੰ ਲੈ ਕੇ ਇੱਕ ਛੋਟੀ ਜਿਹੀ ਹੱਡਬੀਤੀ ਵੀ ਇੱਕ ਭੈਣ ਦੀ ਤੁਹਾਡੇ ਨਾਲ ਸਾਂਝੀ ਕਰਾਂਗੇ। ਪਰ ਉਸ ਤੋਂ ਪਹਿਲਾਂ ਤੁਹਾਨੂੰ ਸਾਰੇ ਹੀ ਭੈਣ ਭਰਾਵਾਂ ਨੂੰ ਰਿਕੁਐਸਟ ਹੈ ਜੀ, ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਉਣੇ ਹੋ ਤਾਂ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਜੀ, ਵੀਡੀਓ ਨੂੰ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ ਖਾਲਸਾ ਜੀ। ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਲਿਖ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ ਜੀ। ਖਾਲਸਾ ਜੀ, ਜਿਵੇਂ ਆਪਾਂ ਸ਼ਹੀਦਾਂ ਸਿੰਘਾਂ ਦੀ ਸ਼ਹੀਦੀ ਦੇਗ ਦੀ ਰਸਦ ਦਿੰਦੇ ਹਾਂ, ਸ਼ਹੀਦਾਂ ਸਿੰਘਾਂ ਦੇ ਨਾਮ ਦੀ ਜੋਤ ਜਗਾਉਂਦੇ ਹਾਂ ਆਪਣੇ ਘਰ ਦੇ ਵਿੱਚ ਬਣੇ ਹੋਏ ਦੇਸੀ ਘਿਓ ਦੇ ਨਾਲ। ਚਲੋ ਕਈ ਵਾਰ ਆਪਣੇ ਘਰ 'ਚ ਨਹੀਂ ਵੀ ਹੁੰਦਾ, ਆਪਾਂ ਮੁੱਲ ਲੈ ਕੇ ਵੀ ਬਣਾਉਣੇ ਆ, ਪਰ ਫਿਰ ਵੀ ਜਿਨ੍ਹਾਂ ਦਾ ਸ਼ਹੀਦਾਂ ਸਿੰਘਾਂ ਦੇ ਪ੍ਰਤੀ ਬਹੁਤ ਪ੍ਰੇਮ ਤੇ ਸ਼ਰਧਾ ਭਾਵਨਾ ਹੁੰਦੀ ਏ ਖਾਲਸਾ ਜੀ, ਜਿਹੜੇ ਆਪਣਾ ਕੰਮ ਸ਼ੁਰੂ ਕਰਨ ਤੋਂ ਪਹਿਲਾਂ, ਕਿਸੇ ਵੀ ਕਾਰਜ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਜਾਂ ਕਿਸੇ ਵਧੀਆ ਕਾਰਜ ਦੇ ਲਈ ਘਰ ਤੋਂ ਬਾਹਰ ਜਾਣ ਤੋਂ ਪਹਿਲਾਂ, ਉਸ ਕੰਮ ਦੇ ਲਈ ਜਾਣ ਤੋਂ ਪਹਿਲਾਂ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਸ਼ਹੀਦਾਂ ਸਿੰਘਾਂ ਦੇ ਅੱਗੇ ਅਰਦਾਸ ਬੇਨਤੀ ਕਰਦੇ ਨੇ ਖਾਲਸਾ ਜੀ, ਤਾਂ ਉਹਨਾਂ ਦਾ ਕਾਰਜ ਕਦੇ ਵੀ ਨਹੀਂ ਅੜਦਾ। ਹੋ ਹੀ ਨਹੀਂ ਸਕਦਾ ਕਿ ਉਹ ਸ਼ਹੀਦਾਂ ਸਿੰਘਾਂ ਨੂੰ ਯਾਦ ਕਰਕੇ ਅਰਦਾਸ ਕਰਕੇ ਜਾਣ ਤੇ ਉਹਨਾਂ ਦਾ ਕਾਰਜ ਅੜ ਜਾਵੇ। ਇਸੇ ਤਰ੍ਹਾਂ ਖਾਲਸਾ ਜੀ, ਜਿਹੜੇ ਆਪਾਂ ਨੂੰ ਸ਼ਹੀਦਾਂ ਸਿੰਘਾਂ ਦੇ ਵਸਤਰ ਕੱਪੜੇ ਦੇਣੇ ਚਾਹੀਦੇ ਨੇ, ਉਹ ਆਪਾਂ ਨੂੰ ਜਦੋਂ ਵੀ ਇਹ ਨਹੀਂ, ਉਸ ਦੇ ਲਈ ਕੋਈ ਵੀ ਸਮਾਂ ਨਹੀਂ ਹੁੰਦਾ ਗਾ, ਉਸ ਦੇ ਲਈ ਕੋਈ ਟਾਈਮ ਨਹੀਂ ਹੁੰਦਾ ਗਾ।
ਤੁਸੀਂ ਸਾਲ ਦੇ ਵਿੱਚ ਇੱਕ ਵਾਰ ਵੀ ਦੇ ਸਕਦੇ ਹੋ, ਤੁਸੀਂ ਸਾਲ ਦੇ ਵਿੱਚ ਦੋ ਵਾਰ ਵੀ ਦੇ ਸਕਦੇ ਹੋ। ਜੇ ਤੁਹਾਡੀ ਸ਼ਰਧਾ ਭਾਵਨਾ ਹੋਵੇ ਤੁਸੀਂ ਮਹੀਨੇ ਦੇ ਵਿੱਚ ਵੀ ਦੇ ਸਕਦੇ ਹੋ। ਇਸ ਦੇ ਲਈ ਕੋਈ ਬੰਦਿਸ਼ ਨਹੀਂ ਹੁੰਦੀਗੀ ਕਿ ਸਾਨੂੰ ਕਿਵੇਂ ਕਰਨਾ ਚਾਹੀਦਾ ਜਾਂ ਕਿਵੇਂ ਨਹੀਂ। ਉਹ ਤੁਹਾਡੀ ਸ਼ਰਧਾ ਭਾਵਨਾ ਦੇ ਅਨੁਸਾਰ ਤੁਸੀਂ ਜਿੰਨੇ ਵੀ ਦੇ ਸਕਦੇ ਹੋ ਓਨੇ ਹੀ ਦੇ ਦਿਆ ਕਰੋ। ਤਾਂ ਖਾਲਸਾ ਜੀ, ਇੱਕ ਗੱਲ ਹੋਰ, ਕਈ ਵਾਰ ਆਪਾਂ ਨੂੰ ਪਤਾ ਨਹੀਂ ਹੁੰਦਾ ਕਿ ਆਪਾਂ ਜਦੋਂ ਸ਼ਹੀਦਾਂ ਸਿੰਘਾਂ ਦੇ ਨਾਮ ਤੇ ਕੱਪੜੇ ਲੈਣੇ ਆ ਤਾਂ ਆਪਾਂ ਨੂੰ ਕਿਵੇਂ ਲੈਣੇ ਚਾਹੀਦੇ ਨੇ। ਮੇਰੇ ਕਹਿਣ ਦਾ ਭਾਵ ਕਿ ਜਿਵੇਂ ਕਈ ਵਾਰ ਭੈਣ ਭਰਾਵਾਂ ਨੂੰ ਪਤਾ ਨਹੀਂ ਹੁੰਦਾ ਤਾਂ ਉਹ ਜਿਵੇਂ ਸਵਾ ਮੀਟਰ ਕੱਪੜਾ ਲੈ ਲਿਆ ਜਾਂ ਦੋ ਮੀਟਰ ਲੈ ਲਿਆ, ਇਸ ਤਰ੍ਹਾਂ ਕਰਕੇ ਉਹ ਕੱਪੜੇ ਲੈ ਲੈਂਦੇ ਨੇ। ਪਰ ਇਸ ਤਰ੍ਹਾਂ ਨਹੀਂ ਕਰਨਾ ਖਾਲਸਾ ਜੀ। ਜੇ ਤੁਸੀਂ ਸ਼ਹੀਦਾਂ ਸਿੰਘਾਂ ਦੇ ਨਾਮ ਦੇ ਕੱਪੜੇ ਲੈਣੇ ਨੇ ਤਾਂ ਤੁਸੀਂ ਇੱਕ ਤਾਂ ਸਭ ਤੋਂ ਪਹਿਲਾਂ ਜਦੋਂ ਵੀ ਤੁਸੀਂ ਆਪਣੇ ਕਿਸੇ ਕਾਰਜ ਦੇ ਲਈ ਤੁਸੀਂ ਕੱਪੜਿਆਂ ਦੀ ਸ਼ੋਪਿੰਗ ਕਰਨ ਜਾਂਦੇ ਹੋ, ਜਿਵੇਂ ਕਿ ਆਪਾਂ ਘਰ ਦੇ ਵਿੱਚ ਕੋਈ ਮੈਰਿਜ ਰੱਖੀ ਹੁੰਦੀ ਏ, ਤਾਂ ਆਪਾਂ ਮੈਰਿਜ ਤੋਂ ਪਹਿਲਾਂ ਖਾਲਸਾ ਜੀ ਕੱਪੜੇ ਬਣਾਉਣ ਤੋਂ ਪਹਿਲਾਂ ਆਪਾਂ ਰੁਮਾਲਾ ਸਾਹਿਬ ਵੀ ਪਹਿਲਾਂ ਲੈਂਦੇ ਹਾਂ। ਉਸੇ ਤਰ੍ਹਾਂ ਤੁਸੀਂ ਸ਼ਹੀਦਾਂ ਸਿੰਘਾਂ ਦੇ ਕੱਪੜੇ ਵੀ ਪਹਿਲਾਂ ਲੈਣੇ ਨੇ, ਫਿਰ ਆਪਣੀ ਕੋਈ ਸ਼ੋਪਿੰਗ ਕਰਨੀ ਆ। ਇਸ ਤਰ੍ਹਾਂ ਤੁਸੀਂ ਲੈਣੇ ਨੇ। ਤੇ ਖਾਲਸਾ ਜੀ, ਇੱਕ ਜਦੋਂ ਤੁਸੀਂ ਕੱਪੜਾ ਲੈਣਾ ਏ ਤਾਂ ਤੁਸੀਂ ਕੱਪੜੇ ਦੇ ਵਿੱਚ ਟੋਟਿਆਂ ਦੇ ਵਿੱਚ ਕੱਪੜਾ ਨਹੀਂ ਲੈਣਾ। ਤੁਸੀਂ ਜਿਵੇਂ ਸਵਾ ਮੀਟਰ, ਮੀਟਰ, ਢਾਈ ਮੀਟਰ, ਦੋ ਮੀਟਰ ਉਸ ਤਰ੍ਹਾਂ ਨਹੀਂ ਲੈਣਾ। ਤੁਸੀਂ ਪੰਜ, ਸਵਾ ਪੰਜ ਮੀਟਰ ਦਾ ਜਿਵੇਂ ਆਪਣਾ ਕੱਪੜਾ ਲੈਣਾ ਏ ਕੁੜਤੇ ਪਜਾਮੇ ਦਾ, ਜਿਸ ਤਰ੍ਹਾਂ ਹੋ ਜਾਂਦਾ ਏ ਖਾਲਸਾ ਜੀ, ਤੇ ਇੱਕ ਤੁਸੀਂ ਦਸਤਾਰ ਸਵਾ ਪੰਜ ਮੀਟਰ ਦੀ ਲੈਣੀ ਹੈ। ਇਸ ਤਰ੍ਹਾਂ ਕਰਕੇ ਤੁਸੀਂ ਖਾਲਸਾ ਜੀ ਸ਼ਹੀਦਾਂ ਸਿੰਘਾਂ ਦੇ ਕੱਪੜੇ ਲੈਣੇ ਨੇ। ਜੇ ਤੁਸੀਂ ਟੋਟਿਆਂ ਦੇ ਵਿੱਚ ਲੈਂਦੇ ਹੋ ਸਵਾ ਮੀਟਰ, ਦੋ ਮੀਟਰ, ਢਾਈ ਮੀਟਰ, ਕਈ ਵਾਰ ਆਪਾਂ ਨੂੰ ਨਹੀਂ ਪਤਾ ਹੁੰਦਾ, ਤਾਂ ਤੁਸੀਂ ਉਸ ਤਰ੍ਹਾਂ ਨਾ ਲਿਆ ਕਰੋ ਖਾਲਸਾ ਜੀ, ਵੀ ਤੁਸੀਂ ਇਸ ਤਰੀਕੇ ਹੀ ਲਿਆ ਕਰੋ। ਤੇ ਇੱਕ ਲੈਣੇ ਪਹਿਲਾਂ ਹੁੰਦੇ ਨੇ, ਇਹ ਨਹੀਂ ਕਿ ਆਪਾਂ ਆਪਣੇ ਕੱਪੜੇ ਲੈ ਕੇ ਬਾਅਦ 'ਚ ਲਈਏ, ਉਸ ਤਰ੍ਹਾਂ ਨਹੀਂ ਲੈਣੇ ਖਾਲਸਾ ਜੀ। ਪਹਿਲਾਂ ਲੈਣੇ ਨੇ, ਬਾਅਦ ਵਿੱਚ ਆਪਣਾ ਜੋ ਵੀ ਸਮਾਨ ਤੁਸੀਂ ਲੈ ਸਕਦੇ ਹੋ। ਤੇ ਦੂਜੀ ਗੱਲ ਖਾਲਸਾ ਜੀ, ਵੀ ਆਪਾਂ ਜੋ ਸ਼ਹੀਦਾਂ ਸਿੰਘਾਂ ਦੇ ਕੱਪੜੇ ਲੈਂਦੇ ਹਾਂ, ਜਿਵੇਂ ਆਪਾਂ ਸ਼ਹੀਦੀ ਦੇਗ ਦੀ ਰਸਤ ਤਾਂ ਆਪਾਂ ਗੁਰਦੁਆਰਾ ਟਾਹਲਾ ਸਾਹਿਬ ਦੇ ਵਿੱਚ ਆਪਾਂ ਚੜ੍ਹਾ ਕੇ ਆਉਣੇ ਆ। ਜੇ ਕਈ ਵਾਰ ਉੱਥੇ ਸਮਾਂ ਨਹੀਂ ਲੱਗਦਾ ਤੇ ਆਪਾਂ ਆਪਣੇ ਗੁਰਦੁਆਰਾ ਸਾਹਿਬ ਨਿਸ਼ਾਨ ਸਾਹਿਬ ਤੇ ਅਰਦਾਸ ਬੇਨਤੀ ਕਰਕੇ ਨਿਹੰਗ ਸਿੰਘਾਂ ਨੂੰ ਦੇ ਦਿੰਦੇ ਆ, ਉਹਨਾਂ ਤੋਂ ਵੀ ਅਰਦਾਸ ਬੇਨਤੀ ਕਰਵਾ ਲੈਂਦੇ ਆ। ਉਸੇ ਤਰ੍ਹਾਂ ਤੁਹਾਡੇ ਮਨ 'ਚ ਇਹ ਵੀ ਹੋਏਗਾ ਕਿ ਸ਼ਹੀਦਾਂ ਸਿੰਘਾਂ ਦੇ ਕੱਪੜੇ ਅਸੀਂ ਕਿੱਥੇ ਦਈਏ, ਕਿਹਨੂੰ ਦਈਏ। ਤਾਂ ਖਾਲਸਾ ਜੀ, ਤੁਸੀਂ ਸ਼ਹੀਦਾਂ ਸਿੰਘਾਂ ਦੇ ਨਾਮ ਦੇ ਕੱਪੜੇ ਲੈ ਲੈਣੇ ਨੇ, ਪਰ ਤੁਸੀਂ ਲੋੜਵੰਦ ਜ਼ਰੂਰਤਮੰਦ ਨੂੰ, ਜਿਸ ਦੇ ਕੋਲ ਤਨ ਢੱਕਣ ਨੂੰ ਕੱਪੜਾ ਨਹੀਂ ਹੁੰਦਾ ਗਾ, ਤੁਸੀਂ ਉਸ ਨੂੰ ਵੀ ਦੇ ਸਕਦੇ ਹੋ।
ਪਰ ਜੇ ਤੁਸੀਂ ਉਸ ਨੂੰ ਨਹੀਂ ਦੇਣੇ ਜਾਂ ਤੁਹਾਡੇ ਕੋਲ ਤੁਹਾਡੇ ਦੇਖਣ ਦੇ ਵਿੱਚ ਕੋਈ ਲੋੜਵੰਦ ਤੁਹਾਨੂੰ ਨਹੀਂ ਪਤਾ ਲੱਗਦਾ ਪਿਆ, ਤਾਂ ਖਾਲਸਾ ਜੀ ਤੁਸੀਂ ਜਿਵੇਂ ਆਪਣੇ ਗੁਰਦੁਆਰਾ ਸਾਹਿਬ ਦੇ ਵਿੱਚ ਪਾਠੀ ਸਾਹਿਬਾਨ ਹੁੰਦੇ ਨੇ, ਉਹ ਵੀ ਜ਼ਰੂਰਤਮੰਦ ਹੁੰਦੇ ਨੇ। ਕਿਉਂਕਿ ਪਤਾ ਕੀ ਗੱਲ, ਅੱਜ ਕੱਲ੍ਹ ਸੈਲਰੀ ਖਾਲਸਾ ਜੀ ਕਿੰਨੀ ਕੁ ਦਿੰਦੇ ਨੇ ਗੁਰਦੁਆਰਾ ਸਾਹਿਬ ਵਾਲੇ ਪਾਠੀ ਸਾਹਿਬਾਨ ਨੂੰ, ਗ੍ਰੰਥੀ ਸਾਹਿਬਾਨ ਨੂੰ? ਉਹ ਬਸ ਪੈਂਤੀ ਸੌ ਚਾਰ ਹਜ਼ਾਰ ਸੈਲਰੀ ਹੁੰਦੀ ਉਹਨਾਂ ਦੀ, ਤੇ ਇੰਨੇ ਨਾਲ ਘਰ ਦਾ ਗੁਜ਼ਾਰਾ ਕਰਨਾ ਗ੍ਰੰਥੀ ਸਾਹਿਬਾਨ ਦਾ ਮੁਸ਼ਕਿਲ ਹੋ ਜਾਂਦਾ ਹੈ। ਤਾਂ ਤੁਸੀਂ ਸ਼ਹੀਦਾਂ ਸਿੰਘਾਂ ਦੇ ਨਾਮ ਦੇ ਜੋ ਵੀ ਕੱਪੜੇ ਲੈਣੇ, ਜੋ ਵੀ ਖਰੀਦੇ ਨੇ, ਤੁਸੀਂ ਉਹਨਾਂ ਨੂੰ ਵੀ ਦੇ ਸਕਦੇ ਹੋ ਤੇ ਜਾਂ ਜੋ ਜ਼ਰੂਰਤਮੰਦ ਏ ਤੁਸੀਂ ਉਹਨਾਂ ਨੂੰ ਵੀ ਦੇ ਸਕਦੇ ਹੋ। ਇਸ ਦੇ ਵਿੱਚ ਤੁਸੀਂ ਕਿਸੇ ਵੀ ਤਰ੍ਹਾਂ ਦੀ ਵਿਚਾਰ ਨਹੀਂ ਕਰਨੀ ਕਿ ਅਸੀਂ ਲੈ ਕੇ ਇਹਨਾਂ ਨੂੰ ਦਈਏ, ਸਾਡੇ ਤੋਂ ਕੋਈ ਗਲਤੀ ਨਾ ਹੋ ਜੇ। ਕਈ ਵਾਰ ਖਾਲਸਾ ਜੀ ਮੈਂ ਕਾਫੀ ਵੀਡੀਓ ਦੇ ਵਿੱਚ ਵੀ ਦੱਸ ਚੁੱਕੀ ਹੁੰਦੀ ਹਾਂ, ਪਰ ਉਸ ਦੇ ਬਾਵਜੂਦ ਵੀ ਕਈ ਭੈਣ ਭਰਾ ਕਮੈਂਟ ਵੀ ਕਰਦੇ ਨੇ, ਮੈਸੇਜ ਵੀ ਇੰਸਟਾਗ੍ਰਾਮ ਤੇ, ਫਿਰ ਇਕੱਲੇ ਇਕੱਲੇ ਨੂੰ ਦੱਸਣਾ ਮੁਸ਼ਕਿਲ ਹੋ ਜਾਂਦਾ ਹੈ, ਕਈ ਵਾਰ ਸਮਾਂ ਹੀ ਨਹੀਂ ਮਿਲਦਾ ਖਾਲਸਾ ਜੀ। ਤੇ ਇੱਕ ਗੱਲ ਹੋਰ ਖਾਲਸਾ ਜੀ, ਕਈ ਵਾਰ ਭੈਣ ਭਰਾ ਬਾਹਰ ਬੈਠੇ ਹੁੰਦੇ ਨੇ ਤੇ ਉਹਨਾਂ ਨੂੰ ਹੁੰਦਾ ਹੈ ਕਿ ਅਸੀਂ ਕਿਵੇਂ ਦੇਈਏ, ਜਿਵੇਂ ਸ਼ਹੀਦੀ ਦੇਗ ਦਾ ਵੀ ਕਈ ਵਾਰ ਹੋ ਜਾਂਦਾ ਹੈ ਕਿ ਅਸੀਂ ਕਿਵੇਂ ਦੇਈਏ। ਤਾਂ ਖਾਲਸਾ ਜੀ ਤੁਸੀਂ ਕੋਸ਼ਿਸ਼ ਕਰਿਆ ਕਰੋ ਵੀ ਇਹ ਜੋ ਵੀ ਤੁਸੀਂ ਸੇਵਾ ਕਰਦੇ ਹੋ ਸ਼ਹੀਦੀ ਦੇਗ ਦੀ ਜਾਂ ਸ਼ਹੀਦਾਂ ਸਿੰਘਾਂ ਦੇ ਕੱਪੜੇ ਦੇਣ ਦੀ, ਕਿਸੇ ਵੀ ਤਰ੍ਹਾਂ ਦੀ ਤੁਸੀਂ ਸੇਵਾ ਕਰਦੇ ਹੋ ਤਾਂ ਤੁਸੀਂ ਆਪਣੇ ਹੱਥੀਂ ਕਰਿਆ ਕਰੋ। ਕੋਸ਼ਿਸ਼ ਤੁਸੀਂ ਇਹੀ ਕਰਿਆ ਕਰੋ, ਕਿਉਂਕਿ ਆਪਣੇ ਹੱਥੀਂ ਕੀਤੀ ਸੇਵਾ ਦਾ ਫਲ ਵਾਹਿਗੁਰੂ ਸੱਚੇ ਪਾਤਸ਼ਾਹ ਬਹੁਤ ਜਲਦੀ ਸੁਣਦੇ ਨੇ, ਬਹੁਤ ਜਲਦੀ ਦਿੰਦੇ ਨੇ। ਕਿਉਂਕਿ ਖਾਲਸਾ ਜੀ ਅੱਜ ਕੱਲ੍ਹ ਦੇ ਸਮੇਂ ਦੇ ਵਿੱਚ ਆਪਣੀ ਜਿਹੜੀ ਲਾਈਫ ਹੈ ਇੰਨੀ ਬਿਜੀ ਹੋ ਗਈ ਹੈ। ਕਈ ਵਾਰ ਤਾਂ ਮੈਂ ਦੇਖਣ ਨੂੰ ਕਈ ਜਗ੍ਹਾ 'ਤੇ ਇਹ ਵੀ ਗੱਲ ਨੋਟ ਕੀਤੀ ਏ ਵੀ ਘਰ ਦੇ ਵਿੱਚ ਸ਼੍ਰੀ ਅਖੰਡ ਪਾਠ ਸਾਹਿਬ ਦਾ ਪ੍ਰਕਾਸ਼ ਵੀ ਕਰਵਾਉਂਦੇ ਨੇ ਪਰ ਸੇਵਾ ਨਹੀਂ ਕਰਦੇ। ਜਿਵੇਂ ਘਰ ਦੇ ਵਿੱਚ ਕੰਮ ਵਾਲੇ ਲਗਾ ਲੈਂਦੇ ਨੇ ਤੇ ਜਾਂ ਉਹ ਕੋਲ ਵੀ ਜਦੋਂ ਪਾਠ ਬਾਬਾ ਜੀ ਪੜ੍ਹਦੇ ਨੇ ਕੋਲ ਸੁਣਦੇ ਵੀ ਨਹੀਂ ਬੈਠ ਕੇ। ਤਾਂ ਇਸ ਕਰਕੇ ਤੁਹਾਡੇ ਅੱਗੇ ਬੇਨਤੀ ਹੈ ਵੀ ਤੁਸੀਂ ਵੀ ਵੱਧ ਤੋਂ ਵੱਧ ਆਪਣੇ ਹੱਥੀਂ ਸੇਵਾ ਕਰਿਆ ਕਰੋ, ਕਿਸੇ ਤੋਂ ਕਰਾਉਣ ਦੀ ਬਜਾਏ ਆਪਣੇ ਹੱਥੀਂ ਸੇਵਾ ਕੀਤੀ ਬਹੁਤ ਲੱਗਦੀ ਹੈ ਖਾਲਸਾ ਜੀ। ਕਈ ਵਾਰ ਗੁਰਦੁਆਰਾ ਸਾਹਿਬ ਦੇ ਵਿੱਚ ਦੇਖਣ ਨੂੰ ਵੀ ਇਹੀ ਮਿਲਦਾ ਹੈ ਖਾਲਸਾ ਜੀ। ਮੈਂ ਅਕਸਰ ਹੀ ਗੁਰਦੁਆਰਾ ਸਾਹਿਬ ਦੇ ਵਿੱਚ ਤਾਂ ਦੇਖਦੀ ਹਾਂ ਕਿ ਜਦੋਂ ਕੋਈ ਵੀ ਭੈਣ ਭਰਾ ਸਾਡੇ ਰਿਲੇਟਿਵ ਦੇ ਵਿੱਚ ਵੀ ਕਈ ਵਾਰ ਮੈਂ ਦੇਖਿਆ ਹੈ ਕਿ ਗੁਰਦੁਆਰਾ ਸਾਹਿਬ ਦੇ ਵਿੱਚ ਉਹ ਸ਼੍ਰੀ ਅਖੰਡ ਪਾਠ ਸਾਹਿਬ ਦਾ ਪ੍ਰਕਾਸ਼ ਸੁੱਖਦੇ ਨੇ ਤੇ ਪਰ ਜਦੋਂ ਉਹਨਾਂ ਦੀ ਅਰਦਾਸ ਸੁਣ ਲੈਂਦੇ ਨੇ ਵਾਹਿਗੁਰੂ ਸੱਚੇ ਪਾਤਸ਼ਾਹ ਤੇ ਉਹਨਾਂ ਨੇ ਸੁੱਖਣਾ ਲਾਹੁਣੀ ਹੁੰਦੀ ਆ ਤੇ ਉਹ ਅਖੰਡ ਪਾਠ ਸਾਹਿਬ ਦਾ ਪ੍ਰਕਾਸ਼ ਕਰਵਾਉਂਦੇ ਨੇ ਪਰ ਪੈਸੇ ਦੇ ਦਿੰਦੇ ਨੇ। ਇੱਥੇ ਤੱਕ ਕਿ ਉਹ ਲੰਗਰ ਦੇ ਵੀ ਪੈਸੇ ਦੇ ਦਿੰਦੇ ਨੇ ਕਿ ਤੁਸੀਂ ਆਪਣੇ ਆਪ ਹੀ ਲੰਗਰ ਪ੍ਰਸ਼ਾਦਾ ਵੀ ਤਿਆਰ ਕਰਵਾ ਲਿਓ, ਤੇ ਉਹ ਅਖੰਡ ਪਾਠ ਸਾਹਿਬ ਦਾ ਪ੍ਰਕਾਸ਼ ਕਰਵਾ ਜਾਂਦੇ ਨੇ ਤੇ ਅਰਦਾਸ ਵਾਲੇ ਦਿਨ ਉਹ ਆ ਜਾਂਦੇ ਨੇ। ਇਸ ਤਰ੍ਹਾਂ ਖਾਲਸਾ ਜੀ ਤੁਸੀਂ ਵੀ ਨਾ ਕਰਿਆ ਕਰੋ, ਜੇ ਕਰਦੇ ਹੋ ਤਾਂ ਤੁਸੀਂ ਆਪਣੇ ਹੱਥੀਂ ਸੇਵਾ ਕਰਿਆ ਕਰੋ, ਜਿੰਨੀ ਜ਼ਿਆਦਾ ਹੋ ਸਕੇ ਆਪਣੇ ਹੱਥੀਂ ਸੇਵਾ ਕਰਿਆ ਕਰੋ।
ਜਿਵੇਂ ਸ਼ਹੀਦੀ ਦੇਗ, ਸ਼ਹੀਦਾਂ ਸਿੰਘਾਂ ਦੇ ਕੱਪੜੇ, ਤੁਸੀਂ ਜੋਤ ਜਗਾਉਂਦੇ ਹੋ, ਜਿੰਨੀ ਸੇਵਾ ਕਰਦੇ ਹੋ ਆਪਣੇ ਹੱਥੀਂ, ਆਪਣੇ ਪਰਿਵਾਰ ਦਾ ਮੈਂਬਰ ਕੋਈ ਜਾਂ ਤੁਸੀਂ ਖੁਦ ਆਪ ਕਰਿਆ ਕਰੋ, ਫਲ ਬਹੁਤ ਜ਼ਿਆਦਾ ਵਾਹਿਗੁਰੂ ਸੱਚੇ ਪਾਤਸ਼ਾਹ ਦੀ ਕਿਰਪਾ ਬਹੁਤ ਹੁੰਦੀ ਏ ਖਾਲਸਾ ਜੀ। ਤੇ ਇਸ ਗੱਲ ਨੂੰ ਤੁਸੀਂ ਧਿਆਨ ਦੇ ਵਿੱਚ ਰੱਖਣਾ ਹੈ ਖਾਲਸਾ ਜੀ ਵੀ ਜਿਹੜੇ ਸ਼ਹੀਦਾਂ ਸਿੰਘਾਂ ਦੇ ਕੱਪੜੇ ਨੇ ਉਹ ਤੁਸੀਂ ਪਹਿਲ ਦੇ ਆਧਾਰ ਤੇ ਲੈਣੇ ਨੇ, ਪਹਿਲੋਂ ਲੈਣੇ ਨੇ, ਬਾਅਦ ਵਿੱਚ ਨਹੀਂ ਲੈਣੇ। ਇਹ ਗੱਲ ਤਾਂ ਤੁਸੀਂ ਆਪਣੇ ਧਿਆਨ ਦੇ ਵਿੱਚ ਖਾਸ ਕਰਕੇ ਰੱਖਣੀ ਹੈ ਖਾਲਸਾ ਜੀ। ਤੇ ਜਦੋਂ ਵੀ ਤੁਸੀਂ ਇਹ ਕੰਮ ਕਾਰਜ ਕਰਨਾ ਸ਼ੁਰੂ ਕਰ ਦੋਗੇ ਖਾਲਸਾ ਜੀ, ਤੁਸੀਂ ਦੇਖਿਓ ਕਿ ਆਪਣੇ ਨਾ ਇੱਕ ਘਰ ਦੇ ਵਿੱਚ ਦਿਮਾਗ ਦੇ ਵਿੱਚ ਆਪਣੇ ਇਸ ਤਰ੍ਹਾਂ ਹੋ ਜਾਂਦਾ ਹੈ ਕਿ ਆਪਾਂ ਆਪਣੇ ਕਾਰਜ ਸ਼ੁਰੂ ਕਰਨ ਤੋਂ ਪਹਿਲਾਂ ਜਾਂ ਆਪਣੀ ਕੋਈ ਵੀ ਚੀਜ਼ ਲੈਣ ਤੋਂ ਪਹਿਲਾਂ ਸ਼ਹੀਦਾਂ ਸਿੰਘਾਂ ਦਾ ਦਸਵੰਧ ਕੱਢਦੇ ਹਾਂ, ਆਪਣੇ ਤੇ ਵਾਹਿਗੁਰੂ ਦੀ ਕਿਰਪਾ ਬਣੀ ਰਹਿੰਦੀ ਹੈ ਖਾਲਸਾ ਜੀ। ਇਸ ਤਰ੍ਹਾਂ ਖਾਲਸਾ ਜੀ ਇੱਕ ਭੈਣ ਦੀ ਹੱਡ ਬੀਤੀ ਛੋਟੀ ਜੀ, ਉਹ ਉਹਨਾਂ ਦੇ ਘਰ ਦੇ ਵਿੱਚ ਵੀ ਭੈਣ ਦੱਸਦੇ ਸਾਡੇ ਘਰ ਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਬਰਕਤ ਨਹੀਂ ਰਹਿੰਦੀ ਸੀ। ਕਹਿੰਦੇ ਅਸੀਂ ਅੰਮ੍ਰਿਤਧਾਰੀ ਪਰਿਵਾਰ ਸੀ, ਹਸਬੈਂਡ ਵਾਈਫ, ਅੱਗੇ ਇੱਕ ਬੇਟਾ ਬੇਟੀ, ਉਹਨਾਂ ਨੇ ਵੀ ਕਹਿੰਦੇ ਅੰਮ੍ਰਿਤ ਛਕਿਆ ਹੋਇਆ ਸੀ। ਕਹਿੰਦੇ ਪਹਿਲਾਂ ਤਾਂ ਸਾਡੇ ਘਰ ਦੇ ਵਿੱਚ ਬਹੁਤ ਅਸੀਂ ਪਾਠ ਕਰਦੇ ਸੀ, ਗੁਰਦੁਆਰਾ ਸਾਹਿਬ ਵੀ ਜਾਂਦੇ ਸੀ। ਕਹਿੰਦੇ ਪਰ ਹੌਲੀ ਹੌਲੀ ਕਰਕੇ ਸਾਡੇ ਹਾਲਾਤ ਇਸ ਤਰ੍ਹਾਂ ਦੇ ਹੋ ਗਏ, ਕਹਿੰਦੇ ਸਾਡੇ ਘਰ ਦੇ ਵਿੱਚ ਇੱਕ ਚੀਜ਼ ਵਿਕੀ, ਦੂਸਰੀ ਚੀਜ਼ ਵੀ ਕਹਿੰਦੇ ਵੇਚੀ ਗਈ। ਬਸ ਜਿਵੇਂ ਕਹਿੰਦੇ ਕਿ ਇੱਕ ਗਰੀਬੀ ਆਉਂਦੀ ਗਈ ਵੀ ਜਦੋਂ ਘਰ ਦੇ ਵਿੱਚ ਭੈਣ ਦੱਸਦੇ ਆ ਕਿ ਪੈਸਾ ਨਾ ਲੱਭਣਾ ਤੇ ਕਦੇ ਕਿਸੇ ਨੇ ਬਿਮਾਰ ਹੋ ਜਾਣਾ, ਕਦੇ ਬੱਚਿਆਂ ਨੇ, ਕਦੇ ਮੈਂ, ਕਦੇ ਮੇਰੇ ਘਰ ਵਾਲੇ ਨੇ, ਤਾਂ ਉਸ ਦੇ ਲਈ ਸਾਡੇ ਕੋਲ ਪੈਸੇ ਨਹੀਂ ਸੀ ਹੁੰਦੇ। ਕਈ ਵਾਰ ਸਾਡੇ ਕੋਲ ਰੋਟੀ ਪਕਾਉਣ ਲਈ ਵੀ ਜਿਵੇਂ ਪੈਸੇ ਨਾ ਹੋਣੇ, ਬੱਚਿਆਂ ਦੀ ਸਕੂਲ ਦੀ ਫੀਸ ਲਈ ਪੈਸੇ ਨਾ ਹੋਣੇ, ਜਿਵੇਂ ਅਕਸਰ ਹੀ ਖਾਲਸਾ ਜੀ ਘਰ ਦੀਆਂ ਜ਼ਰੂਰਤਾਂ ਬਹੁਤ ਹੁੰਦੀਆਂ ਨੇ। ਉਹ ਭੈਣ ਦੱਸਦੇ ਕਿ ਉਹ ਸਾਰੀਆਂ ਜ਼ਰੂਰਤਾਂ ਪੂਰੀਆਂ ਕਰਨ ਲਈ ਸਾਨੂੰ ਥੋੜ੍ਹਾ ਥੋੜ੍ਹਾ ਕਰਕੇ ਸਭ ਕੁਛ ਸਾਡੇ ਤੋਂ ਵਿਕ ਗਿਆ, ਜਿਹਦੇ ਕਰਕੇ ਕਹਿੰਦੇ ਸਾਡੇ ਘਰ ਦੇ ਵਿੱਚ ਬਹੁਤ ਗਰੀਬੀ ਆ ਗਈ ਸੀ। ਗਰੀਬੀ ਦੇ ਆਉਣ ਕਰਕੇ ਭੈਣ ਦੱਸਦੇ ਆ ਕਿ ਸਾਰੇ ਰਿਸ਼ਤੇਦਾਰ ਸਾਕ ਸੰਬੰਧੀ ਕਹਿੰਦੇ ਉਹ ਵੀ ਸਾਥ ਛੱਡ ਗਏ। ਕਹਿੰਦੇ ਉਹਨਾਂ ਨੂੰ ਵੀ ਜਦੋਂ ਫੋਨ ਲਾਉਣਾ ਜਾਂ ਅਸੀਂ ਕਦੇ ਕਦਾਈ ਰਿਸ਼ਤੇਦਾਰੀ ਤੇ ਮਿਲਣ ਜਾਣਾ ਤੇ ਕਹਿੰਦੇ ਉਹਨਾਂ ਨੇ ਸਾਡੇ ਨਾਲ ਸਿੱਧੇ ਮੂੰਹ ਗੱਲ ਵੀ ਨਾ ਕਰਨੀ। ਉਹਨਾਂ ਨੂੰ ਇਹੀ ਹੋਣਾ ਕਿ ਜੇ ਅਸੀਂ ਇਹਨਾਂ ਨਾਲ ਵਧੀਆ ਗੱਲ ਕਰ ਲਈ, ਵਧੀਆ ਇਹਨਾਂ ਨਾਲ ਹੱਸ ਖੇਡ ਲਿਆ, ਕਿਤੇ ਇਹ ਸਾਡੇ ਤੋਂ ਕੁਛ ਮੰਗ ਹੀ ਨਾ ਲੈਣ। ਇਸ ਤਰ੍ਹਾਂ ਖਾਲਸਾ ਜੀ ਭੈਣ ਕਹਿੰਦੇ ਕਿ ਇੱਥੇ ਤੱਕ ਕਿ ਮੇਰੇ ਪੇਕਾ ਪਰਿਵਾਰ ਨੇ ਵੀ ਸਾਡੇ ਤੋਂ ਮੂੰਹ ਮੋੜ ਲਿਆ ਸੀ। ਕਹਿੰਦੇ ਕਿ ਸਾਡੇ ਨਾਲ ਕੋਈ ਨਾ ਖੜਿਆ। ਪਰ ਖਾਲਸਾ ਜੀ ਉਹ ਭੈਣ ਕਹਿੰਦੇ ਵੀ ਅਸੀਂ ਕਿਤੇ ਵੀ ਨਹੀਂ ਸੀ ਗਏ। ਕਈ ਵਾਰ ਕਹਿੰਦੇ ਵੀ ਆਪਾਂ ਨੂੰ ਹੋ ਜਾਂਦਾ ਵੀ ਆਪਾਂ ਕਿਸੇ ਬਾਬੇ ਕੋਲੋਂ ਪੁੱਛ ਲਈਏ ਜਾਂ ਕਿਤੇ ਚਲੇ ਜਾਈਏ। ਕਹਿੰਦੇ ਅਸੀਂ ਉਵੇਂ ਹੀ ਪਾਠ ਕਰਦੇ ਰਹੇ, ਕਹਿੰਦੇ ਗੁਰਦੁਆਰਾ ਸਾਹਿਬ ਵੀ ਅਸੀਂ ਜਾਂਦੇ ਸੀ। ਕਹਿੰਦੇ ਇੱਕ ਦਿਨ ਅਸੀਂ ਬਾਜ਼ਾਰ ਗਏ, ਕਹਿੰਦੇ ਠੀਕ ਨਹੀਂ ਸੀ ਸਿਹਤ, ਕਹਿੰਦੇ ਅਸੀਂ ਸਾਡੇ ਨਾਲ ਦੋਨੇ ਬੱਚੇ ਵੀ ਸੀ, ਹਸਬੈਂਡ ਵਾਈਫ ਵੀ ਸੀ ਅਸੀਂ। ਕਹਿੰਦੇ ਅਸੀਂ ਚਾਰੇ ਮੈਂਬਰ ਪਰਿਵਾਰ ਦੇ ਉੱਥੇ ਕਹਿੰਦੇ ਸਾਨੂੰ ਇੱਕ ਮਹਾਂਪੁਰਸ਼ ਮਿਲੇ। ਕਹਿੰਦੇ ਉਹਨਾਂ ਨੇ ਭਗਵੇਂ ਕੱਪੜੇ ਪਾਏ ਹੋਏ ਸੀ। ਉਹਨਾਂ ਨੇ ਸਾਨੂੰ ਦੇਖਿਆ ਤੇ ਸਾਡੇ ਕੋਲ ਆਏ। ਕਹਿੰਦੇ ਉਹ ਸਾਡੇ ਤੋਂ ਪੁੱਛਣ ਲੱਗੇ, ਤੁਸੀਂ ਕਿੱਥੋਂ ਆਏ ਹੋ, ਕਿਵੇਂ ਆਏ ਹੋ? ਕਹਿੰਦੇ ਅਸੀਂ ਉਹਨਾਂ ਨੂੰ ਕਿਹਾ ਕਿ ਅਸੀਂ ਤਾਂ ਦਵਾਈ ਲੈਣ ਆਏ ਹਾਂ, ਅਸੀਂ ਬਹੁਤ ਔਖੇ ਹਾਂ ਤੇ ਸਾਡੇ ਇੱਥੇ ਨਾਲ ਹੀ ਪਿੰਡ ਲੱਗਦਾ, ਉੱਥੋਂ ਆਏ ਹਾਂ। ਤਾਂ ਖਾਲਸਾ ਜੀ ਇੱਕ ਵਾਰ ਭੈਣ ਕਹਿੰਦੇ ਉਹਨਾਂ ਨੂੰ ਦੱਸਿਆ ਤੇ ਉਹ ਕਹਿੰਦੇ ਜੋ ਬਜ਼ੁਰਗ ਬਾਬਾ ਜੀ ਸੀ, ਕਹਿੰਦੇ ਉਹ ਕਹਿੰਦੇ ਵੀ ਚੁੱਪ ਕਰ ਗਏ। ਕਹਿੰਦੇ ਫਿਰ ਮੇਰੇ ਮਨ 'ਚ ਖਿਆਲ ਆਇਆ ਕਿ ਮੈਂ ਪੁੱਛਾਂ ਤਾਂ ਸਹੀ ਵੀ ਕਾਹਤੋਂ ਪੁੱਛਿਆ ਉਹਨਾਂ ਨੇ, ਵੀ ਕੀ ਪਤਾ ਉਹਨਾਂ ਨੂੰ ਕੋਈ ਕੰਮ ਹੋਵੇ, ਕੀ ਪਤਾ ਉਹਨਾਂ ਨੂੰ ਕੁਛ ਚਾਹੀਦਾ ਹੋਵੇ ਜਾਂ ਉਹਨਾਂ ਨੇ ਕਿਤੇ ਜਾਣਾ ਹੋਵੇ ਨਾਲ ਲੱਗਦੇ ਪਿੰਡ ਜਾਂ ਕੋਈ ਰਿਸ਼ਤੇਦਾਰੀ ਪੁੱਛਣੀ ਹੋਵੇ। ਤਾਂ ਭੈਣ ਦੱਸਦੇ ਆ ਕਿ ਮੈਂ ਉਹਨਾਂ ਨੂੰ ਪੁੱਛਿਆ, ਜਦੋਂ ਪੁੱਛਿਆ ਤਾਂ ਉਹ ਕਹਿੰਦੇ ਕਿ ਤੁਸੀਂ ਵੀ ਤੁਹਾਡੇ ਘਰ ਦੇ ਵਿੱਚ ਪਹਿਲੋਂ ਬਹੁਤ ਕੁਛ ਹੁੰਦਾ ਸੀ। ਉਹਨਾਂ ਨੇ ਭੈਣ ਦੱਸਦੇ ਆ ਕਿ ਸਾਨੂੰ ਇੱਕ ਇੱਕ ਚੀਜ਼ ਗਿਣਾ ਦਿੱਤੀ ਕਿ ਇਹ ਵੀ ਤੁਹਾਡੇ ਘਰ 'ਚ ਹੁੰਦੀ ਸੀ, ਇਹ ਵੀ ਹੁੰਦੀ ਸੀ। ਭੈਣ ਦੱਸਦੇ ਆ ਕਿ ਅਸੀਂ ਉਸ ਨੂੰ ਕੁਛ ਵੀ ਨਹੀਂ ਸੀ ਕਿਹਾ, ਕੁਛ ਵੀ ਨਹੀਂ ਸੀ ਦੱਸਿਆ, ਅਸੀਂ ਸਿਰਫ ਇਹੀ ਦੱਸਿਆ ਸੀ ਅਸੀਂ ਦਵਾਈ ਲੈਣ ਆਏ ਹਾਂ ਤੇ ਨਾਲ ਲੱਗਦੇ ਪਿੰਡ ਤੋਂ ਆਏ ਹਾਂ, ਵੀ ਸਾਡਾ ਨੇੜੇ ਹੀ ਪਿੰਡ ਏ। ਤਾਂ ਖਾਲਸਾ ਜੀ ਜਦੋਂ ਉਹਨਾਂ ਨੇ ਇੰਨਾ ਕੁਛ ਦੱਸਿਆ, ਭੈਣ ਕਹਿੰਦੇ ਕਿ ਮੈਨੂੰ ਬਹੁਤ ਵੀ ਇਸ ਤਰ੍ਹਾਂ ਲੱਗਿਆ ਵੀ ਇਹਨਾਂ ਨੂੰ ਕਿਵੇਂ ਪਤਾ ਵੀ ਸਾਡੇ ਘਰ ਦੇ ਵਿੱਚ ਆਹ ਕੁਛ ਹੁੰਦਾ ਸੀ ਤੇ ਸਭ ਕੁਛ ਅਸੀਂ ਵੇਚਤਾ ਤੇ ਸਾਡੇ ਘਰ ਦੇ ਵਿੱਚ ਬਹੁਤ ਪ੍ਰੋਬਲਮ ਰਹਿੰਦੀ ਏ, ਵੀ ਅਸੀਂ ਠੀਕ ਵੀ ਨਹੀਂ ਰਹਿੰਦੇ, ਸਾਡੇ ਘਰ ਕਦੇ ਕਦੇ ਰੋਟੀ ਵੀ ਨਹੀਂ ਪੱਕਦੀ ਗੀ। ਤਾਂ ਖਾਲਸਾ ਜੀ ਭੈਣ ਕਹਿੰਦੇ ਮੈਂ ਉਹਨਾਂ ਨੂੰ ਪੁੱਛਿਆ, ਬਾਬਾ ਜੀ ਤੁਹਾਨੂੰ ਕਿਵੇਂ ਪਤਾ ਹੈ? ਤੇ ਕਹਿੰਦੇ ਉਹ ਹੱਸਣ ਲੱਗ ਗਏ। ਕਹਿੰਦੇ ਉਹਨਾਂ ਨੇ ਹੱਸ ਕੇ ਮੁਸਕਰਾ ਕੇ ਜੇ ਕਹਿੰਦੇ ਚੁੱਪ ਕਰ ਗਏ ਤੇ ਉਹਨਾਂ ਨੇ ਕਿਹਾ ਕਿ ਬੱਚੀ ਤੂੰ ਇੱਕ ਕੰਮ ਜ਼ਰੂਰ ਕਰੀਂ, ਤੂੰ ਅੱਜ ਬਾਜ਼ਾਰ ਤਾਂ ਆਈ ਹੋਈ ਏ ਤੇ ਤੂੰ ਇੱਕ ਕੰਮ ਕਰਕੇ ਜਾ। ਖਾਲਸਾ ਜੀ ਉਹ ਭੈਣ ਕਹਿੰਦੇ ਕਿ ਮੈਂ ਪੁੱਛਿਆ ਵੀ ਕੀ ਬਾਬਾ ਜੀ ਕਰ ਲੈਂਦੇ ਆ, ਤਾਂ ਉਹਨਾਂ ਨੇ ਕਿਹਾ ਕਿ ਤੂੰ ਸ਼ਹੀਦਾਂ ਸਿੰਘਾਂ ਦੇ ਕੱਪੜੇ ਲੈ ਕੇ ਜਾ, ਲੈ ਜਾ ਕੇ ਗੁਰਦੁਆਰਾ ਸਾਹਿਬ ਮੱਥਾ ਟੇਕ ਕੇ ਤੇ ਜੋ ਗੁਰਦੁਆਰਾ ਸਾਹਿਬ ਦੇ ਗ੍ਰੰਥੀ ਸਾਹਿਬਾਨ ਨੇ ਤੂੰ ਉਹਨਾਂ ਨੂੰ ਦੇ ਦੀਂ, ਤੂੰ ਇਹ ਕੰਮ ਅੱਜ ਕਰ ਲਾ ਤੇ ਅਗਲੇ ਮਹੀਨੇ ਫਿਰ ਕਰ ਲਾ। ਇਸ ਤਰ੍ਹਾਂ ਕਰਦਿਆਂ ਕਰਦਿਆਂ ਇਹ ਤੂੰ ਕਾਰਜ ਜੋ ਮੈਂ ਤੈਨੂੰ ਦੱਸਣ ਲੱਗਾ ਤੂੰ ਛੇ ਮਹੀਨੇ ਲਗਾਤਾਰ ਕਰ, ਤੂੰ ਦੇਖੀਂ ਕਿ ਸਾਰੀਆਂ ਚੀਜ਼ਾਂ ਜੋ ਤੇਰੇ ਤੋਂ ਮੁੜ ਕੇ ਗਈਆਂ ਨੇ ਉਹ ਤੇਰੇ ਕੋਲ ਆਪਣੇ ਆਪ ਵਾਪਸ ਆਉਣਗੀਆਂ। ਖਾਲਸਾ ਜੀ ਭੈਣ ਕਹਿੰਦੇ ਇੱਕ ਵਾਰ ਸੁਣਨ ਦੇ ਵਿੱਚ ਤਾਂ ਮੈਨੂੰ ਜਿਵੇਂ ਆਪਾਂ ਨੂੰ ਕੋਈ ਜਾਦੂ ਟੂਣਾ ਲੱਗਦਾ ਉਸ ਤਰ੍ਹਾਂ ਲੱਗਿਆ ਕਿ ਸਾਡੇ ਪੱਲੇ ਤਾਂ ਕੁਛ ਹੈ ਨਹੀਂ, ਤਾਂ ਉਹ ਸਭ ਚੀਜ਼ਾਂ ਖਰੀਦਣ ਦੇ ਲਈ ਸਾਨੂੰ ਪੈਸਾ ਵੀ ਚਾਹੀਦਾ ਤੇ ਅਸੀਂ ਇੰਨਾ ਪੈਸਾ ਲੈ ਕੇ ਕਿੱਥੋਂ ਆਵਾਂਗੇ, ਵੀ ਇਸ ਤਰ੍ਹਾਂ ਤਾਂ ਹੋ ਨਹੀਂ ਸਕਦਾ ਗਾ ਵੀ ਇੰਨਾ ਪੈਸਾ ਸਾਡੇ ਕੋਲ ਆ ਜਾਵੇ ਤੇ ਅਸੀਂ ਵੀ ਮਤਲਬ ਕੋਈ ਜਰੀਆ ਵੀ ਭੈਣ ਦੱਸਦੇ ਵੀ ਹੋਣਾ ਚਾਹੀਦਾ, ਵੀ ਸਾਡੇ ਕੋਲ ਕੋਈ ਰਸਤਾ ਹੀ ਨਹੀਂ ਸੀ ਹੈਗਾ, ਕਮਾਈ ਦਾ ਸਾਧਨ ਹੀ ਨਹੀਂ ਸੀ ਹੈਗਾ।
ਖਾਲਸਾ ਜੀ, ਭੈਣ ਕਹਿੰਦੇ ਵੀ ਮਨ 'ਚ ਬਹੁਤ ਵਿਚਾਰ ਆਏ, ਪਰ ਕਹਿੰਦੇ ਵੀ ਉਹਨਾਂ ਨੇ ਇਹ ਬਚਨ ਕੀਤੇ ਤੇ ਉਹ ਅੱਗੇ ਚਲੇ ਗਏ। ਕਹਿੰਦੇ ਉਸ ਤੋਂ ਬਾਅਦ ਦੇ ਵਿੱਚ ਮੈਂ ਆਪਣੀ ਘਰ ਵਾਲੇ ਨੂੰ ਕਿਹਾ, ਕਹਿੰਦੇ ਵੀ ਚੱਲ ਲੈ ਚੱਲਦੇ ਹਾਂ, ਫਿਰ ਕੀ ਛੇ ਮਹੀਨਿਆਂ ਦੀ ਕਿਹੜੀ ਗੱਲ ਏ। ਤਾਂ ਖਾਲਸਾ ਜੀ, ਉਹ ਭੈਣ ਕਹਿੰਦੇ ਕਿ ਅਸੀਂ ਸ਼ਹੀਦਾਂ ਸਿੰਘਾਂ ਦੇ ਕੱਪੜੇ ਦਿੱਤੇ, ਪਹਿਲੇ ਮਹੀਨੇ ਦਿੱਤੇ, ਦੂਜੇ ਮਹੀਨੇ ਦਿੱਤੇ, ਕਹਿੰਦੇ ਅਸੀਂ ਦੋ ਮਹੀਨੇ ਹੀ ਦੇ ਵਿੱਚ ਹੀ ਦਿੱਤੇ। ਤੇ ਕਹਿੰਦੇ ਉਸ ਤੋਂ ਬਾਅਦ ਦੇ ਵਿੱਚ ਕਹਿੰਦੇ ਜੋ ਮੇਰਾ ਹਸਬੈਂਡ ਸੀ, ਅਸੀਂ ਕਹਿੰਦੇ ਸਕੂਲ ਵੈਨਾਂ ਪਾਈਆਂ ਹੋਈਆਂ ਸੀਗੀਆਂ ਤੇ ਕਹਿੰਦੇ ਜਿਨ੍ਹਾਂ ਦੇ ਕੋਲੋਂ ਜਿਨ੍ਹਾਂ ਦੇ ਸਕੂਲ ਦੇ ਵਿੱਚ ਅਸੀਂ ਵੈਨ ਪਾਈ ਸੀਗੀ, ਉਹਨਾਂ ਤੋਂ ਕੁਛ ਪੈਸੇ ਅਸੀਂ ਫੜੇ ਸੀ, ਜਿਸ ਕਰਕੇ ਉਹਨਾਂ ਨੇ ਸਾਡੀ ਵੈਨ ਉੱਥੇ ਹੀ ਰੱਖ ਲਈ ਸੀਗੀ। ਕਹਿੰਦੇ ਸਾਨੂੰ ਵਾਪਸ ਨਹੀਂ ਸੀ ਦਿੱਤੀ ਵੀ ਜਿੰਨਾ ਟਾਈਮ ਤੁਸੀਂ ਪੈਸੇ ਨਹੀਂ ਦਿੰਦੇ ਵੀ ਅਸੀਂ ਦਿੰਦੇ ਨਹੀਂ ਤੁਹਾਡੀ ਸਕੂਲ ਬੱਸ। ਤਾਂ ਖਾਲਸਾ ਜੀ, ਦੋ ਮਹੀਨੇ ਸ਼ਹੀਦਾਂ ਸਿੰਘਾਂ ਦੇ ਭੈਣ ਕਹਿੰਦੇ ਕੱਪੜੇ ਦਿੱਤੇ, ਤੀਸਰੇ ਮਹੀਨੇ ਉਹ ਸਕੂਲ ਦੇ ਵਿੱਚੋਂ ਫੋਨ ਆਇਆ ਕਿ ਚੱਲ ਕੋਈ ਗੱਲ ਨਹੀਂ, ਜੇ ਤੁਹਾਡੇ ਤੋਂ ਪੈਸੇ ਨਹੀਂ ਨਾ ਬਣੇ ਤਾਂ ਤੁਸੀਂ ਇੱਕ ਵਾਰ ਸਕੂਲ ਬੱਸ ਆਪਣੀ ਚਲਾ ਲਓ। ਤਾਂ ਖਾਲਸਾ ਜੀ, ਜਦੋਂ ਫੋਨ ਆਉਂਦਾ ਹੈ, ਭੈਣ ਕਹਿੰਦੇ ਕਿ ਮੈਨੂੰ ਵਾਕਈ ਲੱਗਦਾ ਗਾ ਵੀ ਇਹ ਸਭ ਕੁਛ ਸੱਚ ਏ। ਕਹਿੰਦੇ ਇਸ ਤਰ੍ਹਾਂ ਕਰਦੇ ਹਾਂ ਅਸੀਂ ਉਹ ਮਹਾਂਪੁਰਸ਼ਾਂ ਦੇ ਕਹਿਣ ਤੇ, ਕਹਿੰਦੇ ਉਹ ਬਾਬਾ ਜੀ ਦੇ ਕਹਿਣ ਤੇ ਕਹਿੰਦੇ ਅਸੀਂ ਛੇ ਮਹੀਨੇ ਲਗਾਤਾਰ ਸ਼ਹੀਦਾਂ ਸਿੰਘਾਂ ਦੇ ਕੱਪੜੇ ਦਿੱਤੇ ਤੇ ਕਹਿੰਦੇ ਅਰਦਾਸ ਬੇਨਤੀ ਕੀਤੀ ਸ਼ਹੀਦਾਂ ਸਿੰਘਾਂ ਅੱਗੇ। ਤੇ ਕਹਿੰਦੇ ਸਾਡੇ ਘਰ ਦੇ ਵਿੱਚ ਭੈਣ ਦੱਸਦੇ ਆ ਵੀ ਉਹੀ ਚੀਜ਼ ਜੋ ਸਾਡੇ ਘਰ ਦੇ ਵਿੱਚ ਜ਼ਮੀਨ ਜਾਇਦਾਦ, ਕਹਿੰਦੇ ਵਾਹਿਗੁਰੂ ਦੀ ਕਿਰਪਾ ਇੱਕ ਸਕੂਲ ਬੱਸ ਤੋਂ ਕਹਿੰਦੇ ਸਾਡੇ ਇੰਨੀ ਬਰਕਤ ਪਈ, ਅਸੀਂ ਕਹਿੰਦੇ ਸੱਤ ਸਕੂਲ ਬੱਸ ਹੋਰ ਪਾਈਆਂ, ਜਿਨ੍ਹਾਂ ਦੇ ਪੈਸੇ ਦੇਣੇ ਸੀ ਕਹਿੰਦੇ ਉਹ ਵੀ ਪੈਸੇ ਅਸੀਂ ਉਤਾਰੇ। ਕਹਿੰਦੇ ਇੱਕ ਛੋਟੇ ਘਰ ਨੂੰ ਅਸੀਂ ਢਾਹ ਕੇ ਇੱਕ ਕੋਠੀ ਪਾਈ। ਕਹਿੰਦੇ ਬੱਚਾ ਮੇਰਾ ਬੇਟਾ ਵੱਡਾ ਸੀ, ਬੇਟੀ ਛੋਟੀ ਸੀ। ਬੇਟੇ ਨੂੰ ਕਹਿੰਦੇ ਪਲੱਸ ਟੂ ਕਰਾ ਕੇ ਅਸੀਂ ਆਈਲੈਟਸ ਕਰਾ ਕੇ ਬਾਹਰ ਭੇਜਿਆ, ਬੱਚੇ ਨੂੰ ਵਧੀਆ ਕੰਮ ਮਿਲ ਗਿਆ, ਉਹਨੇ ਵੀ ਕਹਿੰਦੇ ਕਮਾਈ ਕੀਤੀ ਤੇ ਇੱਥੇ ਕਹਿੰਦੇ ਮੇਰੇ ਘਰ ਵਾਲੇ ਨੇ ਵੀ ਕੀਤੀ। ਕਹਿੰਦੇ ਜੋ ਸਾਡਾ ਕਾਰਜ ਕੋਈ ਚੱਲਦਾ ਨਹੀਂ ਸੀ, ਬਰਕਤ ਨਹੀਂ ਸੀ ਪੈਂਦੀ। ਕਹਿੰਦੇ ਹੁਣ ਵਾਹਿਗੁਰੂ ਦੀ ਕਿਰਪਾ ਦੇ ਨਾਲ ਕਦੇ ਸਾਨੂੰ ਇੱਧਰੋਂ ਮਾਇਆ ਆਉਂਦੀ ਏ ਤੇ ਕਦੇ ਇੱਧਰੋਂ। ਕਹਿੰਦੇ ਅਸੀਂ ਰੱਖ ਰੱਖ ਥੱਕਦੇ ਆ ਵੀ ਕਈ ਵਾਰ ਕਹਿੰਦੇ ਜਿਵੇਂ ਦੱਸਦੇ ਹੁੰਦੇ ਨੇ ਬਜ਼ੁਰਗ ਖਾਲਸਾ ਜੀ, ਧਰ ਧਰ ਭੁੱਲੇ, ਉਸੇ ਤਰ੍ਹਾਂ ਭੈਣ ਕਹਿੰਦੇ ਕਿ ਮੇਰੇ ਤੇ ਬਣੀ ਹੋਈ ਆ। ਇਸੇ ਤਰ੍ਹਾਂ ਖਾਲਸਾ ਜੀ ਇੰਨੀ ਬਰਕਤ ਪੈ ਜਾਂਦੀ ਆਪਣੇ ਘਰ ਦੇ ਵਿੱਚ ਜੇ ਆਪਾਂ ਸ਼ਹੀਦਾਂ ਸਿੰਘਾਂ ਨੂੰ ਯਾਦ ਰੱਖੀਏ, ਕਿਸੇ ਨਾ ਕਿਸੇ ਜਰੀਏ ਦੇ ਵਿੱਚ ਉਹਨਾਂ ਦੇ ਨਾਮ ਦਾ ਆਪਾਂ ਦਸਵੰਧ ਕੱਢੀਏ, ਸ਼ਹੀਦਾਂ ਸਿੰਘਾਂ ਦੇ ਨਾਮ ਦੇ ਆਪਾਂ ਕੱਪੜੇ, ਸ਼ਹੀਦਾਂ ਸਿੰਘਾਂ ਦੇ ਨਾਮ ਦੀ ਆਪਾਂ ਜੋਤ ਜਗਾਈਏ, ਤਾਂ ਖਾਲਸਾ ਜੀ ਜ਼ਰੂਰ ਬਰਕਤ ਪੈਂਦੀ। ਹੋ ਨਹੀਂ ਸਕਦਾ ਕਿ ਆਪਣੇ ਘਰ ਦੇ ਵਿੱਚ ਪ੍ਰੋਬਲਮ, ਦੁੱਖ, ਕਲੇਸ਼ ਦੂਰ ਹੀ ਨਾ ਹੋਣ। ਖਾਲਸਾ ਜੀ, ਇਸੇ ਤਰ੍ਹਾਂ ਭੈਣ ਕਹਿੰਦੇ ਕਿ ਅਸੀਂ ਅੱਜ ਵੀ ਹੁਣ ਕਹਿੰਦੇ ਪਹਿਲਾਂ ਤਾਂ ਅਸੀਂ ਇੱਕ ਇੱਕ ਕਹਿੰਦੇ ਕੱਢਦੇ ਹੁੰਦੇ ਸੀਗੇ ਸ਼ਹੀਦਾਂ ਸਿੰਘਾਂ ਦੇ ਕੱਪੜੇ, ਕਹਿੰਦੇ ਅਸੀਂ ਹੁਣ ਚਾਰ ਚਾਰ, ਕਦੇ ਪੰਜ ਪੰਜ, ਕਦੇ ਦਸ, ਕਦੇ ਗਿਆਰਾਂ, ਕਹਿੰਦੇ ਜਿੰਨੀ ਵਾਹਿਗੁਰੂ ਦੀ ਕਿਰਪਾ ਹੁੰਦੀ ਜਾਂਦੀ ਹੈ ਅਸੀਂ ਓਨੇ ਕੱਢ ਕੇ ਲੋੜਵੰਦਾਂ ਨੂੰ ਜਾਂ ਪਿੰਡ ਦੇ ਗ੍ਰੰਥੀ ਸਾਹਿਬਾਨ ਨੂੰ ਕਹਿੰਦੇ ਅਸੀਂ ਦਿੰਦੇ ਹਾਂ। ਕਹਿੰਦੇ ਅਸੀਂ ਇੱਕ ਗ੍ਰੰਥੀ ਸਾਹਿਬਾਨ ਨੂੰ ਦਿੰਦੇ ਹਾਂ ਤੇ ਬਾਕੀ ਲੋੜਵੰਦ ਜੋ ਜ਼ਰੂਰਤਮੰਦ ਹੁੰਦੇ ਨੇ ਅਸੀਂ ਉਹਨਾਂ ਨੂੰ ਦੇ ਦਿੰਦੇ ਹਾਂ ਖਾਲਸਾ ਜੀ। ਸੋ ਖਾਲਸਾ ਜੀ, ਜੇ ਬਾਕੀ ਇੱਕ ਬੇਨਤੀ ਇਹੀ ਹੈ ਕਿ ਜੋ ਵੀ ਤੁਸੀਂ ਸੇਵਾ ਕਰਦੇ ਹੋ, ਕਿਸੇ ਵੀ ਤਰ੍ਹਾਂ ਦੀ ਤੁਸੀਂ ਸੇਵਾ ਕਰਦੇ ਹੋ, ਤੁਸੀਂ ਕੋਸ਼ਿਸ਼ ਇਹ ਕਰਿਆ ਕਰੋ ਕਿ ਤੁਸੀਂ ਆਪਣੇ ਹੱਥੀਂ ਕਰਿਆ ਕਰੋ। ਤੇ ਇੱਕ ਗੱਲ ਹੋਰ ਖਾਲਸਾ ਜੀ, ਤੁਸੀਂ ਜੋ ਵੀ ਸੇਵਾ ਕਰੋ ਤੁਸੀਂ ਕਦੇ ਵੀ ਅਨਾਉਂਸਮੈਂਟ ਉਹਦੀ ਨਾ ਕਰਵਾਇਆ ਕਰੋ। ਇਹੀ ਤੁਹਾਡੇ ਅੱਗੇ ਬੇਨਤੀ ਹੈ, ਕਿਉਂਕਿ ਜਿਹੜੇ ਦਰ 'ਤੇ ਆਪਾਂ ਗੁਰਦੁਆਰਾ ਸਾਹਿਬ ਮਹਾਰਾਜ ਦੇ ਦਰ 'ਤੇ ਆਪਾਂ ਅਨਾਉਂਸਮੈਂਟਾਂ ਕਰਾਉਣੇ ਆ ਨਾ, ਤਾਂ ਆਪਾਂ ਮੰਗਿਆ ਤਾਂ ਉਹਨਾਂ ਤੋਂ ਹੀ ਹੁੰਦਾ ਹੈ। ਫਿਰ ਆਪਾਂ ਕਹਿੰਦੇ ਆ ਕਿ ਮੈਂ ਚੜ੍ਹਾਇਆ, ਤਾਂ ਮੈਂ ਆਪਾਂ ਤਾਂ ਕਿਤੋਂ ਨਹੀਂ ਲੈ ਕੇ ਆਇਆ, ਉਹਦੇ ਦਰ ਤੋਂ ਹੀ ਆਪਾਂ ਮੰਗਿਆ ਤੇ ਉਹਦੇ ਦਰ 'ਤੇ ਕਹਿੰਦੇ ਆ ਕਿ ਮੇਰਾ ਹੈ। ਸੋ ਇਹ ਗੱਲ ਫੱਬਦੀ ਨਹੀਂ ਹੈਗੀ, ਆਪਾਂ ਨੂੰ ਸ਼ੋਭਾ ਨਹੀਂ ਦਿੰਦੀ। ਤੁਸੀਂ ਕੋਈ ਵੀ ਸੇਵਾ ਕਰੋ ਨਾ, ਤੁਸੀਂ ਕਦੇ ਵੀ ਅਨਾਉਂਸਮੈਂਟ ਨਾ ਕਰਵਾਇਆ ਕਰੋ। ਖਾਲਸਾ ਜੀ, ਤੁਸੀਂ ਗੁਪਤ ਦਾਨ ਕਰਿਆ ਕਰੋ, ਗੁਪਤ ਸੇਵਾ ਕਰਿਆ ਕਰੋ, ਜੋ ਵੀ ਤੁਸੀਂ ਕਰਨੀ ਹੁੰਦੀ ਹੈ। ਸੋ ਖਾਲਸਾ ਜੀ, ਇਹ ਸੀ ਆਪਣੀ ਅੱਜ ਦੀ ਵੀਡੀਓ ਇੱਕ ਛੋਟੀ ਜਿਹੀ ਭੈਣ ਦੀ ਹੱਡ ਬੀਤੀ ਜਿਹੜੀ ਅਸੀਂ ਤੁਹਾਡੇ ਨਾਲ ਸਾਂਝੀ ਕੀਤੀ ਏ। ਸੋ ਇਸ ਤਰ੍ਹਾਂ ਦੀਆਂ ਤੁਸੀਂ ਹੋਰ ਵੀਡੀਓ ਦੇਖਣ ਦੇ ਲਈ ਸਾਡੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਆ ਕਰੋ ਜੀ, ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਵੀ ਜਰੂਰ ਕਰਿਆ ਕਰੋ ਖਾਲਸਾ ਜੀ, ਕਿਉਂਕਿ ਜਦੋਂ ਤੁਸੀਂ ਸ਼ੇਅਰ ਕਰਦੇ ਹੋ ਕੋਈ ਹੋਰ ਵੀਰ ਭੈਣ ਸੁਣਦਾ ਹੈ ਤੇ ਉਸ ਦਾ ਵੀ ਭਲਾ ਹੁੰਦਾ ਹੈ, ਉਹ ਗੁਰਬਾਣੀ ਦੇ ਨਾਲ ਜੁੜਦਾ ਹੈ। ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਲਿਖ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ ਜੀ। ਸੋ ਖਾਲਸਾ ਜੀ, ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਣੀ, ਬੋਲਦੇ ਸਮੇਂ ਜਾਣੇ ਅਣਜਾਣੇ ਅਨੇਕਾਂ ਗਲਤੀਆਂ ਭੁੱਲਾਂ ਚੁੱਕਾਂ ਹੋ ਜਾਂਦੀਆਂ ਨੇ, ਖਾਲਸਾ ਜੀ ਖਿਮਾ ਬਖਸ਼ਣੀ। ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਸਾਹਿਬ ਜੀ, ਸਾਰੀਆਂ ਸੰਗਤਾਂ ਤੇ ਮਿਹਰ ਭਰਿਆ ਹੱਥ ਰੱਖਣਾ, ਸਾਰੀਆਂ ਸੰਗਤਾਂ ਨੂੰ ਗੁਰਬਾਣੀ ਦੇ ਨਾਲ ਜੋੜਨਾ, ਗੁਰੂ ਵਾਲੇ ਬਣਾਉਣਾ, ਸਰਬੱਤ ਦਾ ਭਲਾ ਕਰਨਾ। ਵਾਹਿਗੁਰੂ ਸੱਚੇ ਪਾਤਸ਼ਾਹ ਸਾਰੀਆਂ ਸੰਗਤਾਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖਣਾ। ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ, ਤੁਹਾਡੇ ਦਰ ਆਈਆਂ ਸਾਰੀਆਂ ਸੰਗਤਾਂ ਦੀਆਂ ਝੋਲੀਆਂ ਖੁਸ਼ੀਆਂ ਨਾਲ ਭਰ ਕੇ ਭੇਜਣੀਆਂ, ਆਪਣੇ ਬੱਚੇ ਬੱਚੀਆਂ ਸਭਨਾਂ ਦੇ ਕਾਰਜ ਰਾਸ ਕਰਨੇ। ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ, ਵਾਹਿਗੁਰੂ ਸੱਚੇ ਪਾਤਸ਼ਾਹ ਆਪਣੇ ਬੱਚੇ ਬੱਚੀਆਂ, ਆਪਣੇ ਸਾਰੇ ਸੰਸਾਰ ਦੇ ਘਰ ਪਰਿਵਾਰ ਤੇ ਵਾਹਿਗੁਰੂ ਸੱਚੇ ਪਾਤਸ਼ਾਹ ਆਪਣੀ ਕਿਰਪਾ ਬਣਾ ਕੇ ਰੱਖਣੀ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।